ਅੱਜ ਨਾਮਦੇ ਵਿਰੋੜ ਬਠਿੰਡਾ ਦੇ ਉੱਤੇ ਇੱਕ ਬਾਈਕ ਚਾਲਕ ਆਪਦੀ ਬਾਈਕ ਤੇ ਜਾ ਰਿਹਾ ਸੀਗਾ ਤਾਂ ਉਹਦੇ ਗੱਲੇ ਦੇ ਵਿੱਚ ਪਤੰਗ ਦੇ ਨਾਲ ਘੱਟ ਕੇ ਆਈ ਹੋਈ ਚਾਈਨਾ ਡੋਰ ਪੈ ਗਈ। ਇੰਨੀ ਬੁਰੀ ਤਰੀਕੇ ਨਾਲ ਗਲਾ ਵੱਢਿਆ ਗਿਆ ਵਿਚਾਰੇ ਦਾ। ਉਹਦੀ ਸਾਹ ਵਾਲੀ ਪਾਈਪ ਤੇ ਜਿਹੜੀ ਫੂਡ ਵਾਲੀ ਪਾਈਪ ਹੈ ਦੋਨੋਂ ਵੱਡੀਆਂ ਗਈਆਂ। ਉਹਦੇ ਬਲੀਡਿੰਗ ਮੂੰਹ ਚੋਂ ਵੀ ਸ਼ੁਰੂ ਹੋ ਗਈ। ਗਰਦਨ ਉਹਦੀ ਆਲਮੋਸਟ ਇਹ ਸਮਝ ਲਓ ਵੀ ਅੱਧੇ ਤੋਂ ਜ਼ਿਆਦਾ ਕੱਟੀ ਗਈ। ਉਹਨੂੰ ਤੁਰੰਤ ਜਿਹੜਾ ਹੈਗਾ ਪਹਿਲਾਂ ਦਿੱਲੀ ਹਾਰਟ ਹਸਪੀਟਲ ਪਹੁੰਚਾਇਆ ਗਿਆ ਜਿਨ੍ਹਾਂ ਨੇ ਫਰਸਟ ایڈ ਦੇਣ ਤੋਂ ਬਾਅਦ ਉਸਨੂੰ ਰੈਫਰ ਕਰਤਾ ਫਿਰ ਉਸ ਤੋਂ ਬਾਅਦ ਬਠਿੰਡੇ ਦੇ ਇੱਕ ਹੋਰ ਹਸਪਤਾਲ ਲੈ ਕੇ ਗਏ। ਉਹਨਾਂ ਨੇ ਵੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਉਹਨਾਂ ਨੂੰ ਐਮਜ਼ ਰੈਫਰ ਕਰਤਾ ਤੇ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ ਜਿਹੜਾ ਲੜਕਾ ਹੈ ਉਹਦੀ ਪਛਾਣ ਟੋਨੀ ਉਹਦੇ ਪਿਤਾ ਦਾ ਨਾਮ ਬਨਾਰਸੀ ਦਾਸ ਜਿਹੜੇ ਕਿ ਕਨਈਆ ਚੌਂਕ ਦੇ ਰਹਿਣ ਵਾਲੇ ਹੈਗੇ ਆ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੈਗੇ ਆ ਡੀਸੀ ਸਾਹਿਬ ਨੂੰ ਐਸਐਸਪੀ ਮੈਡਮ ਨੂੰ ਕਿ ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਸਖਤ ਕਾਰਵਾਈ ਦੀ ਜ਼ਰੂਰਤ ਹੈਗੀ ਹੈ ਪ੍ਰਸ਼ਾਸਨ ਆਪਦੇ ਐਫਰਟਸ ਕਰੀ ਜਾਂਦਾ ਹੈ ਡੋਰ ਬੈਨ ਕਰਤੀ ਲੇਕਿਨ ਜਿਹੜੇ ਬੇਫਕੂਫ ਲੋਗ ਹੈਗੇ ਅਸੀਂ ਹੁਣ ਬੇਫਕੂ ਖਾਵਾਂਗੇ ਜੀ ਦੇਖੋ ਸਾਨੂੰ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਹੀਂ ਕਹਿਣੀ ਚਾਹੀਦੀ ਲੇਕਿਨ ਹੁਣ ਕਰੀਏ ਕੀ ਜੀ ਹੁਣ ਮੂਹ ਦੇ ਵਿੱਚ ਇਹ ਚੀਜ਼ ਨਿਕਲਦੀ ਹੈ ਜਿਹੜੇ ਬੇਕਸੂਰ ਲੋਕ ਹੈ ਉਹਨਾਂ ਦਾ ਕੀ ਮਤਲਬ ਕਸੂਰ ਹੈਗਾ ਕੀ ਉਹਨਾਂ ਦਾ ਕਸੂਰ ਹੈ ਉਹ ਬਾਈਕ ਚਾਲਕ ਮੁੰਡਾ ਜਾ ਰਿਹਾ ਸੀ ਉਹਦੀ ਉਮਰ ਕਿੰਨੀ ਕੁ ਸੀਗੀ ਵਿਚਾਰੇ ਦਾ ਗਲਾ ਵੱਢਿਆ ਗਿਆ ਜੀ ਹੁਣ ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ ਇਸ ਤਰ੍ਹਾਂ ਦੇ ਕਿੰਨੇ ਹਾਸੇ ਪਹਿਲਾਂ ਹੋ ਚੁੱਕੇ ਆ ਲੋਕਾਂ ਨੂੰ ਹਲੇ ਵੀ ਨਹੀਂ ਅਕਲ ਆਂਦੀ ਜਿਹੜੇ ਚੈਨਲ ਡੋਰ ਯੂਜ਼ ਕਰਦੇ ਆ ਸਾਡੀ ਕੋਈ ਆਪਦੀ ਸਾਰੇ ਕੁਝ ਪੁਲਿਸ ਕਰੇ ਫਿਰ ਗਾਲਾਂ ਆਪਾਂ ਪ੍ਰਸ਼ਾਸਨ ਨੂੰ ਕੱਢ ਦਿਓ ਕਸੂਰ ਆਪਾਂ ਪੁਲਿਸ ਦਾ ਠਹਿਰਾ ਦਿਓ ਵੀ ਪੁਲਿਸ ਨਾਕਾਮ ਹੈਗੀ ਐ ਆਪਣੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਨਿਭਾਉਂਦੀ ਜਦੋਂ ਕਿਸੇ ਆਪਦਾ ਘਰ ਦਾ ਮਰਦਾ ਹੈਗਾ ਨਾ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਉਦੋਂ ਸਮਝ ਆਂਦੀ ਹੈਗੀ ਐ ਇਸ ਚੀਜ਼ ਦੀ ਪਹਿਲਾਂ ਹੀ ਸਮਝ ਲਓ ਜਿਹੜੇ ਲੋਕ ਜਿਹੜੇ ਹੈਗੇ ਐ ਇਹ ਆਪਣੇ ਲੋਕਾਂ ਨੂੰ ਇਹਨਾਂ ਨੂੰ ਐਂ ਸਮਝ ਲਓ ਵੀ ਇਹ ਵੀ ਆਪਣੇ ਪਰਿਵਾਰ ਦੇ ਮੈਂਬਰ ਐ ਇਹਨਾਂ ਦੀ ਥਾਂ ਤੇ ਆਪਣੇ ਵੀ ਕੋਈ ਪਰਿਵਾਰ ਦਾ ਜੀਵ ਐ ਐ ਮਰ ਸਕਦਾ ਹੈਗਾ ਵਿਚਾ ਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ ਐ ਕਿ ਸਖਤ ਤੋਂ ਸਖਤ ਕਾਰਵਾਈ ਕਰੋ ਨਿਦਾਨਾਂਲੇ ਦਿਨਾਂ ਦੇ ਵਿੱਚ ਹੋ ਸਕਦਾ ਹੈਗਾ ਕਿ ਜਿਹੜਾ ਇਹ ਪਤੰਗਬਾਜੀ ਦਾ ਧਿਆਨ ਹੈ ਇਹ ਹੀ ਬੰਦ ਕਰਨਾ ਪਊਗਾ ਕਿਸੇ ਟਾਈਮ ਲੋਕਾਂ ਨੂੰ ਚਾਹ ਹੁੰਦਾ ਸੀਗਾ ਵੀ ਬਸੰਤ ਦੇ ਬਸੰਤਾਰੀ ਆ ਪਤੰਗ ੜਾਵਾਂਗੇ ਇੰਜੋਏ ਕਰਾਂਗੇ ਹੁਣ ਤਾਂ ਡਰ ਲੱਗਣ ਲੱਗ ਗਿਆ ਪਰਿਵਾਰਾਂ ਨੂੰ ਆਪਦੇ ਬੱਚਿਆਂ ਨੂੰ ਬਾਹਰ ਭੇਜਣ ਲੱਗੇ ਜਿਹੜੇ ਬੱਚੇ ਪੜ੍ਹਨ ਜਾਂਦੇ ਆ ਆਪਦੇ ਕੰਮ ਤੇ ਜਾਂਦੇ ਆ ਜਿਹੜੇ ਲੋਕ ਆਪਦੇ ਕਮਾਂਕਾਰਾਂ ਤੇ ਜਾਂਦੇ ਆ ਬਾਈਕ ਲੈ ਕੇ ਡਰ ਲੱਗਣ ਲੱਗ ਗਿਆ ਹਰ ਇੱਕ ਬੰਦਾ ਇਹ ਕਹਿਣ ਲੱਗ ਗਿਆ ਵੀ ਭਾਈ ਬਸੰਤ ਨੇੜੇ ਆ ਗਈ ਚਾਈਨਾ ਡੋਰ ਨਾਲ ਗਲੇ ਦੇ ਵਿੱਚ ਪੈਜੋ ਆਪਦਾ ਧਿਆਨ ਨਾਲ ਜਾਓ ਹੋਲੀ ਜਾਓ ਮਤਲਬ ਡਰ ਦਾ ਮਾਹੌਲ ਪੈਦਾ ਹੋਣ ਜਿੱਥੇ ਪਹਿਲਾਂ ਖੁਸ਼ੀ ਮਨਾਈ ਜਾਂਦੀ ਸੀ ਸਾਡੀ ਪ੍ਰਸ਼ਾਸਨਰ ਨੇ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਚਾਈਨਾ ਡੋਰ ਇਸਤੇਮਾਲ ਕਰਦਾ ਹੈ ਨਾ ਜੀ ਸਭ ਤੋਂ ਵੱਧ ਪਹਿਲਾਂ ਕਾਰਵਾਈ ਉਹਦੇ ਕੀਤੀ ਜਾਵੇ ਧੰਨਵਾਦ